ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਸ ਕਰਦਾ ਸਾਰੇ ਤੰਦਰੁਸਤ ਹੋਵੋਗੇ, ਠੀਕ ਹੋਵੋਗੇ। ਕੋਈ ਵੀ ਕਿੱਤਾ ਕਰਨਾ ਸ਼ੌਂਕ ਨਾਲ ਕਰੋ। ਬਹੁਤ ਸਾਰੇ ਲੋਕ ਕਿੱਤੇ ਦੇ ਵਿੱਚ ਨੋ ਡਾਊਟ ਅਸੀਂ ਐਜ ਏ ਬਿਜ਼ਨਸ ਦੇ ਤੌਰ ਤੇ ਆ ਰਹੇ ਹਾਂ। ਕਿਸੇ ਵੀ ਕਿੱਤੇ ਦੇ ਵਿੱਚ ਤੁਸੀਂ ਆਉਣਾ ਤਾਂ ਤੁਸੀਂ ਸ਼ੌਂਕ ਨਾਲ ਆਓ। ਸ਼ੌਂਕ ਦੇ ਵਿੱਚ ਕੀ ਹੁੰਦਾ ਨਾ, ਸ਼ੌਂਕ ਤੋਂ ਬੰਦਾ ਅੱਕਦਾ ਨਹੀਂਗਾ, ਥੱਕਦਾ ਨਹੀਂਗਾ। ਦੂਜੀ ਗੱਲ ਆ, ਸ਼ੌਂਕ ਦੇ ਵਿੱਚ ਵੀ ਚੀਜ਼ਾਂ ਤਰਾਸ਼ਣ ਲੱਗ ਜਾਂਦਾ ਹੈਗਾ। ਇੱਕ ਚੀਜ਼ ਦੇ ਰੇਟ ਵੱਖੋ ਵੱਖਰੇ ਹੁੰਦੇ ਆ। ਕਿਸੇ ਵੀ ਤੁਸੀਂ ਚੀਜ਼ ਦੇ ਵਿੱਚ ਜੇ ਸ਼ੌਂਕ ਨਾਲ ਚੰਗੀ ਬਰੀਡ ਤੇ ਕੰਮ ਕਰੋਗੇ, ਉਸ ਬਰੀਡ ਦੇ ਜਿਹੜੇ ਹੈਗੇ ਆ ਬੱਚੇ ਮਹਿੰਗੇ ਰੇਟ ਤੇ ਵਿਕਦੇ ਆ। ਇਹ ਮੈਂ ਤੁਹਾਨੂੰ ਵਾਰ-ਵਾਰ ਪਹਿਲਾਂ ਹੀ ਬਹੁਤ ਵਾਰੀ ਕਿਹਾ, ਕਈ ਤਾਂ ਕਾਟੂ ਮਾਲ 'ਚ ਜਾਂਦੇ ਆ ਬੱਚੇ, ਮਿੰਨਤਾਂ ਕਰਕੇ ਦੇਣੇ ਪੈਂਦੇ ਆ। ਪਰ ਜੇ ਤੁਸੀਂ ਸ਼ੌਂਕ ਨਾਲ ਕੰਮ ਕਰੋਗੇ, ਤੁਸੀਂ ਕਰੋਗੇ ਬਰੀਡ ਤੇ ਕੰਮ। ਬਹੁਤ ਸਾਰੇ ਬੰਦਿਆਂ ਦਾ ਇਹੀ ਹੁੰਦਾ ਯਾਰ, ਬਰੀਡ ਨੂੰ ਹੀ ਕਹਿ ਦਿੰਦੇ ਆ। ਪਹਿਲਾਂ ਮੇਰੇ ਦਿਮਾਗ ਦੇ ਵਿੱਚ ਇੱਕ ਸੋਹਣਾ ਬੱਕਰਾ ਲੈ ਲਓ, ਠੀਕ ਹੈ, ਉਹਦੇ ਤੋਂ ਜਿਹੜੀ ਹੈਗੀ ਆ ਬਲੱਡ ਲਾਈਨ ਸ਼ੁਰੂ ਹੋ ਜਾਣੀ ਆ। ਪਰ ਨਹੀਂ, ਇਹ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਬਲੱਡ ਲਾਈਨ ਤਰਾਸ਼ਣੀ ਬਹੁਤ ਜ਼ਰੂਰੀ ਆ। ਬਹੁਤ ਸਾਰੇ ਲੋਕ ਮਹਾਰਥੀ ਇਸ ਮਤਲਬ ਕਿੱਤੇ ਦੇ ਵਿੱਚ ਆਉਂਦੇ ਆ, ਹਮੇਸ਼ਾ ਉਹ ਬਰੀਡ ਦੀ ਗੱਲ ਕਰਦੇ ਆ, ਬਲੱਡ ਲਾਈਨ ਦੀ ਗੱਲ ਕਰਦੇ ਆ। ਬਲੱਡ ਲਾਈਨ ਦਾ ਕੀ ਮਤਲਬ ਹੈ? ਬਲੱਡ ਲਾਈਨ ਹੁੰਦੀ ਕੀ ਹੈ? ਪਹਿਲਾਂ ਤਾਂ ਇਸ ਗੱਲ ਕਰਦੇ ਆ। ਬਲੱਡ ਲਾਈਨ ਉਹ ਹੁੰਦੀ ਆ ਜਿਹਦਾ ਚਾਰ ਪੰਜ ਪੀੜ੍ਹੀਆਂ ਬੈਸਟ ਬਲੱਡ ਲਾਈਨ। ਬਲੱਡ ਤਾਂ ਹੁਣ ਸਭ ਦੇ ਵਿੱਚ ਹੀ ਹੁੰਦਾ, ਲਾਈਨ ਤਾਂ ਸਭ ਦੀ ਹੁੰਦੀ ਹੈ, ਇੱਕ ਦੋਗਲੀ ਹੁੰਦੀ ਹੈ, ਇੱਕ ਚੰਗੀ ਹੁੰਦੀ ਆ। ਚੰਗੀ ਦੇ ਵਿੱਚ ਕੀ ਹੁੰਦਾ ਹੈ, ਜਿਹੜੀ ਬਲੱਡ ਲਾਈਨ ਸੁਧਰ ਕੇ ਜਾਂਦੀ ਹੈ, ਉਹ ਬਲੱਡ ਲਾਈਨ ਹੁੰਦੀ ਹੈ ਜਿਹਦੇ ਵਿੱਚ ਚਾਰ, ਪੰਜ, ਛੇ, ਸੱਤ ਪੀੜ੍ਹੀਆਂ ਦਾ ਰਿਕਾਰਡ ਹੁੰਦਾ, ਪਿਛਲੀਆਂ ਦਾ ਵੀ ਤੇ ਉਦੋਂ ਅਗਲੀਆਂ ਦਾ ਵੀ। ਜਿਨ੍ਹਾਂ ਦੇ ਬੱਚੇ ਤੁਸੀਂ ਦੇਖੋਗੇ, ਬਰੀਡਰ ਉਹ ਟੌਪ ਦਾ ਮੰਨਿਆ ਜਾਂਦਾ ਜਿਹੜਾ ਆਪਦੇ ਤੋਂ ਉੱਤੇ ਬੱਚੇ ਕੱਢੇ। ਜਿਹੜਾ ਬਰੀਡਰ ਬਹੁਤ ਜ਼ਿਆਦਾ ਸੋਹਣਾ ਤੇ ਉਹਨੇ ਆਪਦੇ ਤੋਂ ਉੱਤੇ ਬੱਚੇ ਹੀ ਨਹੀਂ ਕੱਢਿਆ, ਉਹ ਬਲੱਡ ਲਾਈਨ ਚੰਗੀ ਨਹੀਂ ਮੰਨੀ ਜਾਂਦੀ। ਬਲੱਡ ਲਾਈਨ ਉਹ ਚੰਗੀ ਮੰਨੀ ਜਾਂਦੀ ਹੈ ਜਿਹੜਾ ਆਪਣੇ ਆਪ ਤੋਂ ਵੀ ਚੰਗੇ ਬੱਚੇ ਪੈਦਾ ਕਰ ਦਵੇ, ਉਸ ਨੂੰ ਜਿਹਦੇ ਪਿੱਛੇ ਬਰੀਡਰ ਖੜੇ ਹੋਣ। ਸੈਦੋ ਕਾਲੇ ਪੰਮੇ ਅੰਕਲ ਨੇ ਕਿਹਾ, ਕਹਿੰਦਾ ਮੈਂ ਉਸ ਬੰਦੇ ਨੂੰ ਤੇ ਉਸ ਬੱਕਰੇ ਨੂੰ ਬਰੀਡਰ ਮੰਨਦਾ ਜਿਹਦੇ ਪਿੱਛੇ ਬੱਕਰੇ ਖੜੇ ਆ, ਜਿਹਦੇ ਪਿੱਛੇ ਬਰੀਡਰ ਖੜੇ ਆ। ਇਸ ਕਰਕੇ ਬਲੱਡ ਲਾਈਨ ਉਹੀ ਵਧੀਆ ਹੁੰਦੀ ਆ ਜਿਹਦਾ ਪੀੜ੍ਹੀਆਂ ਦਾ ਰਿਕਾਰਡ ਹੋਵੇ, ਪਿਛਲੀਆਂ ਪੀੜ੍ਹੀਆਂ ਦਾ ਰਿਕਾਰਡ ਹੋਵੇ, ਅਗਲੀਆਂ ਪੀੜ੍ਹੀਆਂ ਦੇ ਰਿਕਾਰਡ ਹੋਣ, ਜਿਹਦੇ ਬੱਚੇ ਵੀ ਪਰਫਾਰਮੈਂਸ ਵਧੀਆ ਦਿੰਦੇ ਨੇ, ਜਿਹਦਾ ਬਾਪ ਵੀ ਪਰਫਾਰਮੈਂਸ ਵਧੀਆ ਦਿੰਦਾ, ਦਾਦਾ ਵੀ ਵਧੀਆ ਦਿੰਦਾ ਹੋਵੇ। ਇਸ ਕਰਕੇ ਇਹ ਚੀਜ਼ਾਂ ਬਹੁਤ ਹੀ ਜ਼ਰੂਰੀ ਆ। ਜੇ ਤੁਸੀਂ ਸ਼ੌਂਕ ਨਾਲ ਕੰਮ ਕਰੋਗੇ ਤਾਂ ਤੁਸੀਂ ਉਹਦੇ ਬਾਰੇ ਸੋਚੋਗੇ, ਤੇ ਤੁਸੀਂ ਜੇ ਬਲੱਡ ਲਾਈਨ ਤੇ ਕੰਮ ਕਰੋਗੇ, ਬਈ ਲੋਕਾਂ ਦੇ ਵਿੱਚ ਸ਼ੌਂਕ ਬਹੁਤ ਹੈ, ਸ਼ੌਂਕ ਚੰਗੀ ਚੀਜ਼ ਦਾ ਹੈ। ਕਈ ਵਾਰੀ ਅਸੀਂ ਨਾ ਬਹੁਤ ਜ਼ਿਆਦਾ ਲੋਕੀ ਪੈਸਾ ਖਰਚ ਦਿੰਦੇ ਹੁੰਦੇ ਆ, ਅਸੀਂ ਓਨੇ ਰੁਪਈਆਂ ਦੀ ਚੀਜ਼ ਨਹੀਂ ਹੁੰਦੀ ਜਿੰਨੇ ਪੈਸੇ ਉਹਨੂੰ ਸ਼ਿੰਗਾਰਨ ਵਾਸਤੇ ਲਾ ਦਿੱਤੇ ਜਾਂਦੇ ਆ। ਪੰਜਾਹ ਪੰਜਾਹ ਹਜ਼ਾਰ ਦੇ ਸੰਦਾਂ ਦੇ ਉੱਤੇ ਲੋਕ ਢਾਈ ਢਾਈ ਲੱਖ ਰੁਪਇਆ ਖਰਚਾ ਕਰ ਦਿੰਦੇ ਆ। ਦੋ ਦੋ ਲੱਖ ਦੀ ਚੀਜ਼ ਦੇ ਉੱਤੇ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਖਰਚਾ ਕਰ ਦਿੰਦੇ ਆ। ਚੀਜ਼ ਸੋਹਣੀ ਹੋਣੀ ਚਾਹੀਦੀ ਆ, ਪੈਸਾ ਲੋਕ ਦਿੰਦੇ ਆ। ਇਸ ਕਰਕੇ ਕੋਈ ਵੀ ਕਿੱਤਾ ਕਰਨਾ, ਪਸ਼ੂ ਪਾਲਣ ਦੇ ਵਿੱਚ ਕਰਨਾ, ਚਾਹੇ ਮੱਝ ਤੇ, ਗਾਂ ਤੇ, ਬੱਕਰੀ, ਕੁੱਤਾ, ਕੁੱਕੜ, ਕਬੂਤਰ, ਬਲੱਡ ਲਾਈਨ ਤੇ ਕੰਮ ਕਰੋ, ਚੰਗੀ ਤੇ ਕਰੋ, ਤੇ ਤੁਹਾਡੇ ਨਾਲ ਤੁਸੀਂ ਖਾਣਾ ਪੀਣਾ, ਸਾਂਭ ਸੰਭਾਲ, ਕੇਅਰ ਸਭ ਦੀ ਉਨੀ ਹੋਣੀ ਆ। ਅਗਲੀ ਗੱਲ ਆਪਾਂ ਬਹੁਤ ਹੀ ਜਲਦੀ ਵੈਕਸੀਨ ਤੇ ਕਰਾਂਗੇ, ਕਿਹੜੀਆਂ ਕਿਹੜੀਆਂ ਵੈਕਸੀਨ ਬੱਕਰੀਆਂ ਲਈ ਜ਼ਰੂਰੀ ਆ। ਅੱਜ ਲਈ ਆਪਾਂ ਇੰਨੀ ਕੁ ਗੱਲ ਕਰਦੇ ਆ, ਆਪਾਂ ਲੰਮੀਆਂ ਵੀਡੀਓ ਨਹੀਂ ਬਣਾਉਂਦੇ ਤੇ ਬਹੁਤ ਜਲਦੀ ਇੰਟਰਵਿਊ ਕਰਨੀ ਆਪਾਂ ਬਹੁਤ ਹੀ ਚੰਗੇ ਬੰਦਿਆਂ ਦੀਆਂ, ਉਹਨਾਂ ਦੇ ਇਹੋ ਜਿਹੇ ਸਵਾਲ ਕੱਢ ਕੇ ਲੈ ਕੇ ਆਉਣੇ ਜਿਹੜੇ ਉਹਨਾਂ ਨੂੰ ਬੇਸ਼ੱਕ ਕੌੜੇ ਲੱਗਣ, ਉਹਨਾਂ ਦੇ ਜਵਾਬ ਉਹਨਾਂ ਤੋਂ ਆਪਾਂ ਲੈਣੇ ਆ। ਜਿਹੜੇ ਬੰਦੇ ਬਰੀਡਿੰਗ ਦੇ ਵਿੱਚ ਕੰਮ ਕਰ ਰਹੇ ਆ, ਬਲੱਡ ਲਾਈਨ ਦੇ ਵਿੱਚ ਕੰਮ ਕਰ ਰਹੇ ਆ, ਦਾਅਵੇ ਠੋਕ ਰਹੇ ਆ, ਉਹ ਜਿਹੀਆਂ ਵੀਡੀਓ ਵੀ ਆਪਣੇ ਪੇਜ ਤੇ ਆਉਂਦੀਆਂ ਰਹਿਣਗੀਆਂ। ਤੇ ਚੰਗੀਆਂ ਜਾਣਕਾਰੀਆਂ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।